532 ਕਿਲੋਮੀਟਰ ਸਰਹੱਦ ਲੱਗਦੀ ਹੈ। ਸਾਡੀ ਪੁਲਿਸ ਜਿਹੜੀ ਹੈ, ਉਹ ਨੈਸ਼ਨਲ ਲੈਵਲ ਤੇ ਆਜ਼ਾਦੀ ਦੀ ਰੱਖਿਆ ਕਰਨ ਵਾਸਤੇ ਉੱਥੇ 30% ਦੇ ਨੇੜੇ ਤੇੜੇ ਸਾਡੀ ਪੁਲਿਸ ਜਿਹੜੀ ਹੈ, ਉਹ ਦੇਸ਼ ਦਾ ਕੰਮ ਕਰ ਰਹੀ ਹੈ। ਕੋਈ ਪੈਸਾ ਨਹੀਂ, ਕੋਈ ਬਜਟ ਨਹੀਂ। ਬਿਹਾਰ ਦੀ ਪੁਲਿਸ ਹੈ, ਉਹ ਬਿਹਾਰ ਵਾਸਤੇ ਕੰਮ ਕਰਦੀ ਹੈ। ਯੂਪੀ ਦੀ ਪੁਲਿਸ ਹੈ, ਉਹ ਯੂਪੀ ਵਾਸਤੇ ਕੰਮ ਕਰਦੀ। ਪੰਜਾਬ ਦੀ ਪੁਲਿਸ ਹੈ, 30% ਪੁਲਿਸ, 30 ਤੋਂ 35% ਪੁਲਿਸ ਨੈਸ਼ਨਲ ਲੈਵਲ ਤੇ ਬਾਰਡਰ ਤੇ ਕੰਮ ਕਰ ਰਹੀ। ਸਿਰਫ ਦੋ ਸਟੇਟਾਂ ਨੂੰ ਤੁਸੀਂ ਐਲਾਨ ਕਰਤਾ ਵੀ ਇੰਨੇ ਕਰੋੜ, ਇੰਨੇ ਹਜ਼ਾਰ ਕਰੋੜ ਦੇਵਾਂਗੇ। ਉਹ ਵੀ ਉਹ ਸਟੇਟਾਂ ਨੇ ਜਿੱਥੋਂ ਤੁਹਾਡੀ ਕੁਰਸੀ ਬਚਦੀ ਹੈ। ਮਤਲਬ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ ਦਾਅ ਤੇ ਲਾਤਾ।